ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਕਹਾਣੀ ਹੈ ਪੋਲੀਓ ਦੀ ਬਿਮਾਰੀ ਨਾਲ ਜੂਝ ਰਹੇ ਇੱਕ ਪਰਿਵਾਰ ਦੀ। ਅਜੀਤ ਸਿੰਘ ਤੇ ਉਹਨਾਂ ਦੀ ਸਿੰਘਣੀ ਹੈਂਡੀਕੈਪ ਹੋਣ ਕਰਕੇ ਇਹਨਾਂ ਨੂੰ ਬਚਪਨ ਤੋਂ ਹੀ ਅਨੇਕ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਦ ਵੀ ਇਹਨਾਂ ਨੇ ਹਿੰਮਤ ਨਹੀਂ ਹਾਰੀ। ਐਜੂਕੇਸ਼ਨ ਦੀ ਗੱਲ ਕਰੀਏ, ਹੈਂਡੀਕੈਪ ਹੋਣ ਕਰਕੇ ਇਹਨਾਂ ਨੇ ਦਸਵੀਂ ਤੱਕ ਦੀ ਪੜ੍ਹਾਈ ਕੀਤੀ। ਇਸ ਤੋਂ ਬਾਅਦ ਗੁਰਬਾਣੀ ਦੀ ਸੰਥਿਆ ਲੈਣੀ ਸ਼ੁਰੂ ਕੀਤੀ, ਨਾਲ ਅਖੰਡ ਪਾਠ ਸਾਹਿਬ ਦੀਆਂ ਰੋਲਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ।
ਚੰਗਾ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਸਮੇਂ ਬਾਅਦ ਸਹਾਇਕ ਗ੍ਰੰਥੀ ਦੀ ਸੇਵਾ ਵਜੋਂ ਨੌਕਰੀ ਸ਼ੁਰੂ ਕਰ ਦਿੱਤੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਫਿਜ਼ੀਕਲੀ ਹੈਂਡੀਕੈਪ ਹੋਣ ਕਰਕੇ ਗੁਰਦੁਆਰਾ ਕਮੇਟੀ ਦੇ ਕੁਝ ਮੈਂਬਰਾਂ ਦੇ ਇਤਰਾਜ਼ ਕਰਨ ਕਰਕੇ ਇਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ।
ਵਾਹਿਗੁਰੂ ਵਾਹ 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 ਵਾਹਿਗੁਰੂ
ਸਾਡੇ ਸਮਾਜ ਵਿੱਚ ਜਿਹੜਾ ਕਮਜ਼ੋਰ ਹੁੰਦਾ, ਉਹਦੇ ਆਪਣੇ ਵੀ ਉਹਦੇ ਨਾਲ ਧੱਕਾ ਕਰ ਜਾਂਦੇ ਨੇ। ਸਕੇ ਭਰਾ ਵੱਲੋਂ ਆਪਣੇ ਹੀ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਅਜੀਤ ਸਿੰਘ ਨੇ ਮਦਦ ਲਈ Sikh Relief ਨੂੰ ਆਵਾਜ਼ ਲਗਾਈ ਤਾਂ ਸੰਗਤਾਂ ਦੇ ਸਹਿਯੋਗ ਨਾਲ Sikh Relief ਨੇ ਇਸ ਪਰਿਵਾਰ ਦੀ ਮਦਦ ਕੀਤੀ। ਆਓ ਪਰਿਵਾਰ ਤੋਂ ਜਾਣਦੇ ਹਾਂ ਕੀ ਕਹਾਣੀ ਹੈ ਇਸ ਪਰਿਵਾਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੀਤ ਸਿੰਘ ਹੈ। ਮੈਨੂੰ ਪੋਲੀਓ ਹੋਇਆ ਜਦੋਂ ਮੈਂ ਬਚਪਨ ਦੇ ਵਿੱਚ ਤਿੰਨ ਕੁ ਸਾਲ ਦਾ ਸੀਗਾ ਅਤੇ ਉਦੋਂ ਕੋਈ ਇਲਾਜ ਨਹੀਂ ਸੀ ਹੈਗਾ ਅਤੇ ਮੈਨੂੰ ਡਾਕਟਰ ਨੇ ਟੀਕਾ ਲਾਇਆ ਅਤੇ ਟੀਕੇ ਤੋਂ ਹੀ ਮੈਨੂੰ ਇਹ ਪ੍ਰੋਬਲਮ ਆਈ ਅਤੇ ਬਾਅਦ ਵਿੱਚ ਮੈਨੂੰ ਕਾਫੀ ਦਿੱਕਤਾਂ ਆਈਆਂ। ਜਦੋਂ ਮੈਂ ਸਕੂਲ ਜਾਂਦਾ ਸੀ, ਮੇਰੀ ਮੰਮਾ ਮੈਨੂੰ ਛੁ ਚੁੱਕ ਕੇ ਅਤੇ ਮੇਰੇ ਡੈਡੀ ਚੁੱਕ ਕੇ ਮੈਨੂੰ ਸਕੂਲ ਖੜ੍ਹਦੇ ਰਹੇ ਅਤੇ ਮੈਂ ਮੈਟ੍ਰਿਕ ਕੀਤੀ ਆ ਅਤੇ ਦੋ ਹਜ਼ਾਰ ਦੋ ਦੇ ਵਿੱਚ ਮੈਂ ਮੈਟ੍ਰਿਕ ਕੀਤੀ ਆ। ਉਸ ਤੋਂ ਉਪਰੰਤ ਮੈਂ ਇਸ ਗੁਰੂ ਸਾਹਿਬ ਜੀ ਦੀ ਲਾਈਨ 'ਤੇ ਪੈ ਗਿਆ ਅਤੇ ਪਾਠ ਸਿੱਖਿਆ। ਪਾਠ ਫਤਿਹਗੜ੍ਹ ਸਭਰਾਵਾਂ ਤੋਂ ਸਿੱਖਿਆ ਮੈਂ ਅਤੇ ਉਸ ਤੋਂ ਉਪਰੰਤ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਡਿਊਟੀ ਕੀਤੀ ਹੈ ਅਜਨਾਲਾ ਵਿਖੇ ਗ੍ਰੰਥੀ ਦੀ। ਉੱਥੇ ਮੈਂ ਚਾਰ ਸਾਲ ਡਿਊਟੀ ਕੀਤੀ। ਚਾਰ ਸਾਲ ਡਿਊਟੀ ਕਰਕੇ ਅਤੇ ਫਿਰ ਬਾਅਦ ਵਿੱਚ ਉੱਥੇ ਹੀ ਮੇਰਾ ਵਿਆਹ ਹੋਇਆ ਅਤੇ ਮੇਰੇ ਜੀਵਨ ਸਾਥੀ ਬਹੁਤ ਚੰਗੇ ਨੇ, ਇਹਨਾਂ ਨੇ ਮੇਰਾ ਬੜਾ ਸਾਥ ਦਿੱਤਾ। ਅਤੇ ਬਾਅਦ ਵਿੱਚ ਕੁਝ ਉੱਥੇ ਪ੍ਰੋਬਲਮ ਆ ਗਈਆਂ, ਜਿੱਦਾਂ ਅਰਦਾਸ ਦੇ ਵਿੱਚ ਨਹੀਂ ਸੀ, ਮੇਰੇ ਕੋਲ ਅਰਦਾਸ ਨਹੀਂ ਹੁੰਦੀ ਖੜ੍ਹਿਆ ਹੋ ਕੇ। ਫਿਰ ਇਹੋ ਜਿਹੀਆਂ ਦਿੱਕਤਾਂ ਕਾਰਨ ਮੈਨੂੰ ਉੱਥੋਂ ਆਉਣਾ ਪਿਆ। ਕੁਝ ਮੇਰੇ ਪਰਿਵਾਰ, ਮੇਰਾ ਬ੍ਰਦਰ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਘਰ ਆ ਜਾਓ। ਮੈਂ ਉਹਨਾਂ ਦੇ ਕਹਿਣ 'ਤੇ ਘਰ ਆਇਆ ਘਰ ਆ ਗਿਆ ਅਤੇ ਬਾਅਦ ਵਿੱਚ ਮੇਰੇ ਕੋਲ ਕੋਈ ਕਾਰੋਬਾਰ ਨਹੀਂ, ਸਿਰਫ ਅਖੰਡ ਪਾਠ ਸਾਹਿਬ ਮੈਂ ਕਰਦਾ ਸੀਗਾ। ਅਤੇ ਜਦੋਂ ਮੈਂ ਘਰ ਆਇਆ ਤਾਂ ਮੇਰੇ ਬ੍ਰਦਰ ਨੇ ਮੈਨੂੰ ਮਤਲਬ ਕਿ ਮੇਰੇ ਨਾਲ ਲੜ ਪਏ, ਇਹਨਾਂ ਨਾਲ, ਮੇਰੀ ਵਾਈਫ ਨਾਲ ਵੀ। ਫਿਰ ਸਾਨੂੰ ਬ੍ਰਦਰ ਨੇ ਸਰ ਘ- ਘਰੋਂ ਕੱਢਤਾ ਅਤੇ ਬਾਅਦ ਵਿੱਚ ਅਸੀਂ ਸੋਚਿਆ ਵੀ ਹੁਣ ਅਸੀਂ ਕਿੱਧਰ ਨੂੰ ਜਾਵਾਂਗੇ, ਕਿਉਂਕਿ ਵਾਈਫ ਹੀ ਨਵਾਂ ਨਵਾਂ ਵਿਆਹ ਹੋਇਆ ਸੀ ਸਾਡਾ ਅਤੇ ਕਾਫੀ ਪ੍ਰੋਬਲਮ ਮੈਨੂੰ ਦਿਖ ਰਹੀਆਂ ਸੀ ਅਗਲੇ ਪਾਸੇ। ਫਿਰ ਅਸੀਂ ਗੁਰਦੁਆਰਾ ਸਾਹਿਬ ਬੈਠੇ ਸੀ, ਉੱਥੇ ਜ਼ਿਮੀਂਦਾਰ ਸੀਗਾ ਅਤੇ ਉਹਨਾਂ ਨੇ ਮੇਰੀ ਪ੍ਰੋਬਲਮ ਸੁਣੀ ਵੀ ਕੀ ਗੱਲ ਆ, ਅਤੇ ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਮੈਂ ਇਸ ਤਰ੍ਹਾਂ ਡਿਊਟੀ ਗਿਆ ਹਾਂ ਅਤੇ ਮੇਰੇ ਘਰਦਿਆਂ ਦੇ ਨਾਲ ਮੇਰਾ ਬ੍ਰਦਰ ਅਤੇ ਮੇਰੀ ਭਾਬੀ ਜਿਹੜੇ ਉਹ ਲੜੇ, ਅਤੇ ਮੈਂ ਜਾ ਕੇ ਵੇਖਿਆ ਇਹ ਵਿਚਾਰੇ ਰੋ ਰਹੇ ਸੀ। ਇਹਨਾਂ ਦੇ ਇੱਕ ਜੱਗ ਮਾਰਿਆ ਮੇਰੀ ਭਾਬੀ ਨੇ ਭਾਬੀ ਨੇ ਅਤੇ ਉਸ ਤੋਂ ਉਪਰੰਤ ਮੇਰਾ ਮਨ ਭਰ ਗਿਆ ਅਤੇ ਉਹਨਾਂ ਨੇ ਸਾਨੂੰ ਘਰੋਂ ਕੱਢਿਆ। ਅਤੇ ਬਾਅਦ ਵਿੱਚ ਮੈਂ ਗੁਰਦੁਆਰਾ ਸਾਹਿਬ ਉਹਨਾਂ ਨੂੰ ਸਾਰੀ ਸਟੋਰੀ ਦੱਸੀ ਜ਼ਿਮੀਂਦਾਰ ਨੂੰ, ਅਤੇ ਉਹਨਾਂ ਨੇ ਸਾਨੂੰ ਇਹ ਜਗ੍ਹਾ ਦਿੱਤੀ। ਅਤੇ ਜਗ੍ਹਾ ਸਿਰਫ ਖਾਲੀ ਜਗ੍ਹਾ ਸੀਗੀ, ਮਕਾਨ ਬਣਾਉਣਾ ਸੀ, ਅਤੇ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਜਗ੍ਹਾ ਦਿੱਤੀ। ਫਿਰ ਉਸਾਰੀ ਕਰਨ ਵਾਸਤੇ ਵੀ ਪੈਸਾ ਚਾਹੀਦਾ ਸੀ। ਫਿਰ ਮੇਰੇ ਧਿਆਨ ਵਿੱਚ ਇੱਕ ਗੱਲ ਆਈ ਕਿ Sikh Relief ਜਿਹੜੀ ਸੀ ਉਹ ਮਦਦ ਕਰਨ ਵਾਸਤੇ ਅਜਨਾਲੇ ਲਾਗੇ ਇੱਕ ਪਿੰਡ ਸੀਗਾ, ਉੱਥੇ ਹੈਂਡੀਕੈਪ ਨੂੰ ਉਹ ਐਕਟਿਵਾ ਦੇਣ ਵਾਸਤੇ ਆਏ ਸੀਗਾ। ਅਤੇ ਫਿਰ ਉਹਨਾਂ ਨੇ ਮੈਨ ਮੈਨੂੰ ਕਿਹਾ ਵੀ ਤੁਹਾਨੂੰ ਵੀ ਕੋਈ ਪ੍ਰੋਬਲਮ ਹੋਵੇਗੀ, ਕੋਈ ਲੋੜ ਹੋਊਗੀ ਤਾਂ ਸਾਨੂੰ ਜ਼ਰੂਰ ਦੱਸਿਓ Sikh Relief ਨੇ। ਫਿਰ ਉਹ ਮੇਰੇ ਧਿਆਨ ਵਿੱਚ ਸੀਗਾ ਅਤੇ ਮੇਰੇ ਕੋਲ ਕਾਰਡ ਵੀ ਉਹਨਾਂ ਦਾ ਹੈਗਾ ਸੀ, ਅਤੇ ਮੈਂ ਉਸ ਕਾਰਡ ਤੋਂ ਮੁੜ ਕੇ ਭਾਈ ਸਾਹਿਬ ਜੀ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੇ ਵੀ Sikh Relief ਨੇ ਸਾਰੀ ਟੀਮ ਨੇ ਸਾਡੀ ਬਹੁਤ ਮਦਦ ਕੀਤੀ। ਇਸ ਤਰ੍ਹਾਂ ਕਰਕੇ ਸੰਗਤ ਦੇ ਨਾਲ ਸਹਿਯੋਗ ਦੇ ਨਾਲ ਮੇਰਾ ਜਿਹੜਾ ਘਰ ਸੀਗਾ ਇਹ ਤਿਆਰ ਹੋ ਗਿਆ। ਹੁਣ Sikh Relief ਸਾਡੀ ਮਤਲਬ ਕਿ ਹਰ ਸਾਲ ਮਦਦ ਕਰਦੇ ਆ। ਫਿਰ Sikh Relief ਨੇ ਮੈਨੂੰ ਕਿਹਾ ਕਿ ਤੁਸੀਂ ਕੋਈ ਸੇਵਾ ਕਰ ਸਕਦੇ, ਅਤੇ ਦਾਸ ਨੇ ਉਹਨਾਂ ਨੂੰ ਇਹ ਕਿਹਾ ਵੀ ਮੈਂ ਸੰਥਿਆ ਕਰਵਾ ਸਕਦਾ ਬੱਚਿਆਂ ਨੂੰ, ਅਤੇ ਉਹਨਾਂ ਦੇ ਸਹਿਯੋਗ ਦੇ ਨਾਲ, Sikh Relief ਦੇ ਸਹਿਯੋਗ ਦੇ ਨਾਲ ਮੈਂ ਬੱਚਿਆਂ ਨੂੰ, ਪਿੰਡ ਦਿਆਂ ਨੂੰ ਸੰਥਿਆ ਕਰਵਾ ਰਿਹਾ। ਮੈਨੂੰ ਬੜਾ ਸੋਹਣਾ ਲੱਗਦਾ ਆ ਜਦੋਂ ਮੈਂ ਉਹਨਾਂ ਵਿੱਚ ਬੈਠ ਕੇ ਅਤੇ ਗੁਰਬਾਣੀ ਦੱਸਦਾ, ਕਿਉਂਕਿ ਅੱਜ ਦਾ ਸਮਾਂ ਜਿਹੜਾ ਆ ਬੱਚੇ ਜਿਹੜੇ ਆ ਬੜੇ ਪਤਿਤ ਹੋ ਰਹੇ ਨੇ ਸਿੱਖੀ ਤੋਂ ਵੀ ਅਤੇ ਗੁਰਬਾਣੀ ਤੋਂ ਵੀ। ਇਸ ਕਰਕੇ ਹੁਣ ਮੈਨੂੰ ਬਹੁਤ ਸੋਹਣਾ ਲੱਗਦਾ। ਮੈਂ ਧੰਨਵਾਦ ਕਰਦਾ Sikh Relief ਦਾ ਤਹਿ ਦਿਲੋਂ, ਅਤੇ ਜਦੋਂ ਮੈਂ ਬੱਚਿਆਂ ਨੂੰ ਸੰਥਿਆ ਕਰਵਾਉਂਦਾ ਤਾਂ ਮੈਨੂੰ ਬੜਾ ਸਕੂਨ ਮਿਲਦਾ ਹੈ, ਅਤੇ ਇਹ ਸਭ ਤੋਂ ਵੱਡੀ ਸੇਵਾ ਵੀ ਆ ਅਤੇ ਮੇਰਾ ਫਰਜ਼ ਵੀ ਆ। ਅਤੇ ਸਤਿਗੁਰ ਦੀ ਕਿਰਪਾ ਨਾਲ ਹੁਣ ਬੱਚੇ ਮੇਰੇ ਕੋਲ ਆਉਂਦੇ ਆ ਅਤੇ ਸੰਥਿਆ ਕਰਦੇ ਆ, ਅਤੇ ਇਹਦੇ ਨਾਲ ਮੈਨੂੰ ਬੜੀ ਖੁਸ਼ੀ ਹੁੰਦੀ ਆ।
ਐਸਾ ਕੰਮ ਮੂਲੇ ਨ ਕੀਚੈ ਜਿਤ ਅੰਤ ਪਛੋਤਾਈਐ। ਵਿੱਦਿਆ ਇੱਕ ਇਹੋ ਜਿਹਾ ਧਨ ਹੈ ਜਿੱਥੇ ਏ ਕੇ ਸੰਤਾਲੀ ਕੰਮ ਨਹੀਂ ਕਰਦੀ, ਉੱਥੇ ਵਿੱਦਿਆ ਕੰਮ ਕਰਦੀ ਹੈ। ਔਰੰਗਜ਼ੇਬ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਉਹ ਡਟਿਆ ਖੜਾ ਸੀ। ਆਂਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੱਖ ਨਹੀਂ ਦਿੱਤਾ। ਉਹ ਹਾਰਿਆ ਕਦੋਂ? ਜਦੋਂ ਮਹਾਰਾਜ ਜੀ ਨੇ ਜਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਸ਼ਬਦ ਸੀ ਜੋ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਲੈ ਕੇ ਆਏ ਹਨ। ਉਹ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ ਮੈਂ ਨਾ ਛੇ ਮਹੀਨਿਆਂ ਦੀ ਹਾਂ ਜਦੋਂ ਮੈਨੂੰ ਬੁਖਾਰ ਚੜ੍ਹਿਆ ਅਤੇ ਡਾਕਟਰ ਨੇ ਬੁਖਾਰ 'ਚ ਟੀਕਾ ਲਾ ਤਾ ਅਤੇ ਉਸ ਤੋਂ ਮੈਨੂੰ ਪੋਲੀਓ ਹੋ ਗਿਆ ਮੁੜ ਕੇ। ਅਤੇ ਬੜਾ ਇਲਾਜ ਕਰਾਇਆ ਮੰਮੀ ਡੈਡੀ ਹੋਣਾਂ ਨੇ, ਪਰ ਨਹੀਂ ਇਲਾਜ ਹੋਇਆ ਹੀ ਨਹੀਂ ਚੰਗੀ ਤਰ੍ਹਾਂ। ਤੁਰਦੀ ਹਾਂ ਡੰਡਾ ਲੈ ਕੇ ਅਤੇ ਫੇਰ ਡਿੱਗ ਪੈਂਦੀ ਹਾਂ, ਤੁਰਦੀ ਡੰਡਾ ਲੈ ਕੇ, ਹਾਰ ਕੇ ਮੈਂ ਫਿਰ ਡੰਡਾ ਛੱਡ ਹੀ ਦਿੱਤਾ ਅਤੇ ਸਕੂਲ ਜਾਂਦੀ ਹੁੰਦੀ ਲਾਗੇ ਅਤੇ ਬਸ ਥੋੜ੍ਹਾ ਕੁ ਪੜ੍ਹਾਈ ਨਹੀਂ ਹੁੰਦੀ ਸਕੂਲੇ ਇੰਨੀ ਉਦੋਂ, ਅਤੇ ਫਿਰ ਦੂਜੇ ਮਾਰ ਥੋੜ੍ਹਾ ਥੋੜ੍ਹਾ ਪੜ੍ਹ ਕੇ ਅਤੇ ਘਰ ਨੂੰ ਆ ਜਾਣਾ, ਕੋਈ ਮੁੜ ਕੇ ਦੂਰ ਨਹੀਂ ਜਾਇਆ ਜਾਂਦਾ ਹੁੰਦਾ। ਅਤੇ ਮੁੜ ਕੇ ਫਿਰ ਮੈਂ ਨਾ ਥੋੜ੍ਹਾ ਕੁ ਪੜ੍ਹੀ ਅਤੇ ਫਿਰ ਹਟ ਗਈ ਪੰਜ ਕਰਕੇ। ਹਾਂ, ਫਿਰ ਜਦੋਂ ਮੈਂ ਵੱਡੀ ਹੋ ਗਈ ਅਤੇ ਮੈਂ ਕਿਹਾ ਮੰਮੀ ਡੈਡੀ ਕਹਿੰਦੇ ਵੀ ਨਹੀਂ ਵਿਆਹੁਣਾ ਤੈਨੂੰ, ਘਰੇ ਰੱਖਣਾ ਵਾ। ਅਤੇ ਪਰ ਕਈ ਤਾਂ ਕਹਿੰਦੇ ਘਰੇ ਰੱਖਣਾ ਵਾ, ਕਈ ਕਹਿੰਦੇ ਨਹੀਂ, ਧੀਆਂ ਆਪਣੇ ਘਰ ਹੀ ਚੰਗੀਆਂ, ਤੂੰ ਕੋਈ ਨਹੀਂ ਇਸ ਤਰ੍ਹਾਂ ਦਾ ਲੱਭ ਲੈ ਇਹਦੇ ਵਰਗਾ। ਪਰ ਮਹਾਰਾਜ ਦੀ ਕਿਰਪਾ ਮੈਨੂੰ, ਮੈਂ ਤਾਂ ਲੱਭਦੀ ਵੀ ਮੇ ਮੰਮੀ ਕਹਿੰਦੀ ਵੀ ਤੈਨੂੰ ਚੰਗਾ ਮਿਲੂਗਾ, ਨਹੀਂ ਇਸ ਤਰ੍ਹਾਂ ਦੇ ਧੱਕੇ ਮਾਰਨਗੇ। ਮੈਂ ਕਿਹਾ ਚਲ ਕੋਈ ਨਹੀਂ, ਮਹਾਰਾਜ ਦੀ ਕਿਰਪਾ ਜੋ ਹੋਊ ਠੀਕ ਆ। ਅਤੇ ਪਰ ਮਹਾਰਾਜ ਨੇ ਮੈਨੂੰ ਕਿਰਪਾ ਵਧੀਆ ਦੇ ਦਿੱਤਾ, ਬੰਦਾ ਵੀ ਆਪਣੇ ਵਰਗਾ ਹੀ ਸੱਚੇ ਪਾਤਸ਼ਾਹ ਨੇ, ਜਿੱਦਾਂ ਦੀ ਮੈਂ ਉਸ ਤਰ੍ਹਾਂ ਦਾ ਮੈਨੂੰ ਮਿਲ ਗਿਆ ਵੀ ਮਹਾਰਾਜ ਨੇ ਵੀ ਚੰਗਾ ਹੀ ਮਿਲਿਆ ਮੈਨੂੰ, ਸੱਚੇ ਪਾਤਸ਼ਾਹ ਨੇ ਦਿੱਤਾ ਮਹਾਰਾਜ ਗੁਰਬਾਣੀ ਵਾਲਾ। ਅਤੇ ਮੈਂ ਵੀ ਗੁਰਬਾਣੀ ਦੇ ਨਾਲ ਜੁੜੀ ਉਦੋਂ ਦੀ, ਮਹਾਰਾਜ ਦੀ ਕਿਰਪਾ ਬਾਬੇ ਦੀ। ਸਾਡੇ ਦੋ ਬੱਚੇ ਆ, ਗੁੱਡੀ ਕਾਕਾ, ਅਤੇ ਮਹਾਰਾਜ ਦੇ ਕੰਮ ਧੰਦਾ ਕਰ ਦਿੰਦੇ ਸਾਡੇ ਲਾਗੋਂ। ਅਤੇ ਆ ਬੱਚੇ ਆਉਂਦੇ ਸੰਥਿਆ ਜਿਹੜੇ ਕਰਨ, ਉਹ ਵੀ ਸਾਡੇ ਨਾਲ ਬਹੁਤ ਸਾਥ ਦਿੰਦੇ ਵਿਚਾਰੇ, ਵੀ ਉੱਚੇ ਨੀਵੇਂ ਥਾਂ ਕੰਮ ਉਹ ਵੀ ਕਰ ਦਿੰਦੇ ਸਾਡੇ ਨਾਲ, ਬੱਚੇ ਹੈਲਪ ਕਰ ਦਿੰਦੇ ਬਹੁਤ। ਹਾਂਜੀ, ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੌਸਲਾ ਨਹੀਂ ਕਦੀ ਹਾਰਿਆ ਅਤੇ ਮੈਂ ਕਰਦੀ ਰਹੀ ਕੰਮ ਆਪਣੇ। ਮੇਰਾ ਜੀਵਨ ਸਾਥੀ ਪਰ ਘੱਟ ਵਿਚਾਰਾ ਤੁਰਦਾ ਫਿਰਦਾ ਨਹੀਂ ਚੰਗੀ ਤਰ੍ਹਾਂ, ਮੈਂ ਸਾਰਾ ਕੰਮ ਨਾਲ ਇਹਨਾਂ ਨੂੰ ਸਾਥ ਦਿੰਦੀ ਹਾਂ ਅਤੇ ਐਂ ਤਿਆਰ ਤੁਰ ਕਰਕੇ ਮੈਂ ਘੱਲਦੀ ਹਾਂ, ਰੋਟੀ ਪਾਣੀ ਦਿੰਦੀ ਇਹਨਾਂ ਨੂੰ ਸਭ ਕੁਛ ਵਧੀਆ ਵੀ ਸਾਨੂੰ ਲੱਗਦਾ ਨਹੀਂ ਵੀ ਅਸੀਂ ਇਸ ਤਰ੍ਹਾਂ ਦੇ। ਮਹਾਰਾਜ ਨੇ ਹਿੰਮਤ ਨਹੀਂ ਹਾਰੀ ਕਦੀ ਸੱਚੇ ਪਾਤਸ਼ਾਹ ਨੇ, ਵੀ ਅਸੀਂ ਕਰਦੇ ਰਹੇ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ। ਸਾਡੇ ਮਹਾਰਾਜ ਸਾਰੇ ਕੰਮ ਕਰਦਾ ਸਾਡੇ ਸੱਚੇ ਪਾਤਸ਼ਾਹ।
ਹੈਂਡੀਕੈਪ ਕਰਕੇ ਬੜੀਆਂ ਪ੍ਰੋਬਲਮਾਂ ਆਉਂਦੀਆਂ। ਮੈਂ ਇੱਕ ਵਾਰ ਡਿਊਟੀ ਜਾ ਰਿਹਾ ਸੀ ਅਤੇ ਆਹ ਮਤਲਬ ਕਿ ਗਲੀ ਕੱਚੀ ਹੁੰਦੀ ਸੀ ਅਤੇ ਉਹ ਮੀਂਹ ਪਿਆ ਸੀ, ਬਹੁਤ ਜ਼ਿਆਦਾ ਬਰਸਾਤ ਹੋਈ ਅਤੇ ਮੇਰਾ ਮੋਟਰਸਾਈਕਲ ਉੱਥੇ ਖੁੱਭ ਗਿਆ ਅਤੇ ਪੰਦਰਾਂ ਵੀਹ ਮਿੰਟ 'ਤੇ ਮੈਂ ਵੇ ਦੇਖਦਾ ਰਿਹਾ ਵੀ ਕੋਈ ਆਉਂਦਾ। ਫਿਰ ਤਿੰਨ ਚਾਰ ਬੱਚੇ ਆਏ ਅਤੇ ਉਹਨਾਂ ਬੱਚਿਆਂ ਨੇ ਮੇਰੀ ਹੈਲਪ ਕੀਤੀ ਮੇਰਾ ਮੋਟਰਸਾਈਕਲ 'ਤੇ, ਨਹੀਂ ਤਾਂ ਸ਼ਾਇਦ ਮੈਂ ਉੱਥੇ ਹੀ ਮੀਂਹ ਦੇ ਵਿੱਚ ਭਿੱਜਦਾ ਰਹਿੰਦਾ ਅਤੇ ਉਸ ਸਮੇਂ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਈ। ਇਸ ਤਰ੍ਹਾਂ ਹੋਰ ਵੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ, ਜਦੋਂ ਪੜ੍ਹਾਈ ਵੇਲੇ ਵੀ ਚਲੋ ਮੈਨੂੰ ਬਹੁਤ ਪ੍ਰੋਬਲਮਾਂ ਸੀਗੀਆਂ। ਸਕੂਲੇ ਆਉਣਾ ਜਾਣਾ ਮੈਂ ਰਿੜ੍ਹ ਕੇ ਜਾਂਦਾ ਸੀ, ਰਿੜ੍ਹ ਕੇ ਆਉਂਦਾ ਸੀ। ਬੜੀ ਮੁਸ਼ਕਲ ਦੇ ਨਾਲ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਫ਼ਰ ਜਿਹੜਾ ਇੱਥੋਂ ਤੱਕ ਕੀਤਾ ਆ। ਸੋ ਹਿੰਮਤ ਨਹੀਂ ਹਾਰਨੀ ਚਾਹੀਦੀ ਅਤੇ ਜ਼ਿੰਦਗੀ ਦੇ ਵਿੱਚ ਹੈਂਡੀਕੈਪ ਕਰਕੇ ਤਾਂ ਬਹੁਤ ਪ੍ਰੋਬਲਮ ਨਾ ਹੈ, ਪਰ ਸਤਿਗੁਰ ਦੀ ਕਿਰਪਾ ਦੇ ਨਾਲ ਜ਼ਿੰਦਗੀ ਹੁਣ ਵਧੀਆ ਬਤੀਤ ਹੋ ਰਹੀ ਆ ਅਤੇ ਸਤਿਗੁਰ ਜੀ ਕਿਰਪਾ ਕਰਨ, ਰਹਿਮਤ ਕਰਨ, ਦਇਆ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।